ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਟੋਟਲ ਚਾਰ ਪਸ਼ੂ ਵਿਕਾਊ ਆ ਫੌਜੀ ਹਰਜਿੰਦਰ ਸਿੰਘ ਹੋਣਾਂ ਦੇ ਕੋਲ ਤੇ ਵੀਰ ਹਰਜੀਤ ਸਿੰਘ ਹੋਣਾਂ ਦੇ ਕੋਲ। ਇੱਕ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਤੀਜਾ ਸੂਆ ਇਹ ਮੱਝ ਸੂਈ ਆ, ਠੀਕ ਆ ਜੀ। ਪੂਰੀ ਵੀਡੀਓ ਜਲਦੀ ਅਪਲੋਡ ਕਰ ਦਿਆਂਗੇ। ਅੱਜ ਤਕਰੀਬਨ 3 ਕੁ ਦਿਨ ਦਾ ਸਮਾਂ ਹੋਇਆ, ਠੀਕ ਆ ਜੀ। ਇਸ ਵਕਤ ਬੌਲੇ ਦੇ ਵਿੱਚ ਆ ਤੇ 10 ਕਿਲੋ ਬੌਲੇ ਤੋਂ ਸਟਾਰਟਿੰਗ ਹੀ ਕੀਤੀ ਆ। ਬਾਕੀ ਤੁਸੀਂ ਵੇਖੋ ਮੱਝ, ਮੇਰਾ ਭਰਾ ਇੱਕ ਵਾਰੀ ਪੂਰੀ ਬਾਡੀ ਸਟਰਕਚਰ ਦਾ ਚੈੱਕ ਕਰੋ। ਫੌਜੀ ਸਾਹਿਬ, ਤੁਸੀਂ ਵੀ ਬੜੀ ਡਿਊਟੀ ਕੀਤੀ ਜੇ, ਕਿਹੜੇ ਟੈਂਕ ਵਰਗੀ ਆ ਇਹ? ਫੌਜ ਦੇ ਵਿੱਚ ਕਿਹੜੇ ਟੈਂਕ ਵਰਗੀ ਤੁਹਾਨੂੰ ਲੱਗਣ ਡਈ ਆ?
ਮੈਂ ਕਹਿੰਦਾ ਇਹ ਸਾਰੇ ਟੈਂਕਾਂ ਦਾ ਮੁਕਾਬਲਾ ਕਰ ਦਿੰਦੀ ਹੈ, ਤੁਸੀਂ ਇੱਕ ਟੈਂਕ ਦੀ ਗੱਲ ਕਰਦੇ ਜੇ।
ਅੱਛਾ ਅੱਛਾ ਅੱਛਾ, ਠੀਕ ਆ। ਲਓ ਵੀ, ਫੌਜੀ ਸਾਹਿਬ ਹੋਣੀ ਫੌਜ ਦੇ ਵਿੱਚ ਵੀ ਰਹੇ, ਆਉਂਦਾ ਵੀ ਟੈਂਕ ਤਾਂ ਬੜੇ ਵੇਖਿਆ, ਪਰ ਇਹ ਕਰਮਾਂ ਵਾਲੀ ਟੈਂਕ ਦਾ ਮੁਕਾਬਲਾ ਕਰਦੀ ਹੈ ਵੀ ਜਿਹੋ ਜਿਹੋ ਜਿਹੇ ਟੈਂਕ ਆ।
ਉੱਥੇ ਟੈਂਕ ਚਲਾਉਂਦੇ ਰਹੇ, ਇੱਥੇ ਟੈਂਕ ਲਿਆਉਂਦੇ ਰਹੇ।
ਉਥੇ ਟੈਂਕ ਚਲਾਉਂਦੇ ਰਹੇ ਤੇ ਇੱਥੇ ਟੈਂਕ ਵਰਗੀਆਂ ਮੱਝਾਂ ਲਿਆਉਂਦੇ ਨੇ।
ਬਿਲਕੁਲ।
ਆਹ ਦੇਖੋ ਮੇਰਾ ਭਰਾ, ਰੋਬ ਰਾਬ ਵੇਖੋ, ਬੜਾ ਦਿਲ ਖੁਸ਼ ਹੋ ਜਾਂਦਾ ਮੱਝ ਨੂੰ ਵੇਖ ਕੇ। ਫੁੱਲ ਵਜਨ ਲੋਡ ਦੇ ਵਿੱਚ ਆ, ਬੜੀ ਪਲੀ ਪਲੀਤੀ ਆ, ਹਾਈਟ ਮੀਡੀਅਮ ਆ, ਓਨਾ ਹੀ ਕਰਮਾਂ ਵਾਲੀ ਨੂੰ ਦੁੱਧਾ ਵਜਨ ਲੱਗਾ। ਦੋ ਮੱਝਾਂ ਪਾ ਲਓ ਕਰਮਾਂ ਵਾਲੀ ਦੇ ਵਿੱਚ, ਠੀਕ ਆ ਜੀ, ਐਡਾ ਕੁ ਵਜਨ ਲੋਡ। ਤੇ ਇਹਨੂੰ ਅੱਜ 3 ਦਿਨ ਹੋ ਗਏ ਤੇ 10 ਕਿਲੋ ਬੋਲਾ ਹੀ ਹੈ ਜੀ।
ਬਿਲਕੁਲ, ਹਾਂਜੀ, 10 ਕਿਲੋ ਬੋਲਾ ਹੀ ਆ।
ਬਾਕੀ ਚਵਾਈ ਚੁਵੀ ਦੀ ਆਪਣਾ ਭੈਣ ਭਰਾਵਾਂ ਨੂੰ ਦੱਸ ਦਿਓ ਜੀ ਇਹ
ਮੈਂ ਕਿਹਾ ਜਿਹੜਾ ਮੋਗਾ ਮੋਗਾ ਆਂਦੇ ਮੋਗਾ।
ਜਿਵੇਂ ਸਾਉਣ ਦੇ ਵਿੱਚ ਪਰਨਾਲੇ ਚੱਲਦੇ ਮੀਂਹ ਵਰਦਾ ਹੈ।
ਹਾਂ,
ਠੀਕ ਹੈ ਜੀ, ਠੀਕ ਆ।
ਸੌਦਾ ਕਰਦਿਆਂ ਪਿੱਛੇ ਹਟਣ ਨੂੰ ਜੀ ਨਹੀਂ ਕਰਦਾ ਰਾਜ ਸਿੰਘ।
ਹਾਂ, ਠੀਕ ਹੈ, ਠੀਕ ਆ।
ਹੈਂ, ਇਹੋ ਜਿਹੇ ਡੰਗਰ ਦਾ।
ਲਓ ਵੀ ਭਰਾਵੋ, ਵੇਖਦੇ ਆ ਕਿਹਦੇ ਹਿੱਸੇ ਆਉਂਦੀ ਆ ਮੱਝ। ਬਹੁਤ ਪਿਆਰੀ ਆ, ਚੰਗੀ ਆ, ਜੰਮੀ ਪਲੀ ਆ। ਸੋ ਬਾਕੀ ਚਲੋ ਉਸ ਭਰਾ ਨੂੰ ਵੀ ਸਲੂਟ ਕਰਦੇ ਆ ਜਿਨ੍ਹਾਂ ਦੇ ਕੋਲੋਂ ਇਹੋ ਜਿਹੇ ਪਸ਼ੂ, ਚੰਗੇ ਜੰਮੇ ਪਲੇ ਪਸ਼ੂ ਨਿਕਲਦੇ ਆ, ਠੀਕ ਆ, ਜਿਹੜੇ ਘਰਾਂ ਦੇ ਵਿੱਚੋਂ ਤੇ ਕਿਸੇ ਨੇ ਕਸਰ ਨਹੀਂ ਛੱਡੀ ਗੀ, ਠੀਕ ਆ ਜੀ। ਬਹੁਤ ਪਿਆਰੀ ਮੱਝ, ਬੜੀ ਪਲੀ ਪਲੀਤੀ ਆ ਤੇ ਐਚਐਫ ਵਹਿੜਾਂ ਵਰਗੀ ਪਿਆਰੀ ਆ। 10 ਕਿਲੋ ਬੋਲ ਤੋਂ ਸਟਾਰਟਿੰਗ ਆ। ਦੁੱਧ ਕਰਮਾਂ ਵਾਲੀ ਪਤਾ ਨਹੀਂ 13 ਚਵਾ ਦੇ, 14 ਚਵਾ ਦੇ ਜਾਂ 14 ਤੋਂ ਵੱਧ ਚਵਾ ਦੇ। ਇਹ ਅੱਗੇ ਮੇਰੇ ਭਰਾ ਕਿਸੇ ਦੀ ਸੇਵਾ ਚੰਗੀ ਸੰਭਾਲ ਤੇ ਮੈਟਰ ਕਰਦਾ। ਮਗਰ ਦੇ ਕੱਟੀ ਬਹੁਤ ਲਾਜਵਾਬ ਆਹ। ਮਗਰ ਕੱਟੀ ਵੇਖੋ, ਬਿਲਕੁਲ ਨਾਲ ਨਾੜੂਆ ਨਾਲ ਆ ਬੱਚੇ ਦੇ।
ਹਾਂ,
ਤਿੰਨਾਂ ਤੇ ਚੌਂ ਤਿੰਨਾਂ ਤਿੰਨਾਂ ਦਿਨਾਂ ਦਾ ਬੱਚਾ, ਕੱਟੀ ਮਗਰ ਆ ਬਿਲਕੁਲ, ਠੀਕ ਆ ਜੀ।
ਹੈਂ, ਕੁੰਦਰ ਵਰਗਾ ਮੂੰਹ ਪੀ ਜਾਵੀ ਦਾ।
ਬਹੁਤ ਸੋਹਣੇ ਚੰਗੇ ਟੀਕੇ ਦੀ। ਤੇ 1 ਲੱਖ ਇਹ ਵੀ ਐਂਡ ਤੋਂ ਐਂਡ ਕਿੰਨੇ ਦੀ ਦੇਣੀ ਹੈ?
ਇਹ ਸੰਧੂ ਸਾਹਿਬ ਇੱਕ ਵੀਹ ਦੀ ਹਾਂ ਨਾ ਹੀ ਆਪਣੀ।
1.20 ਦੀ, 1.25 ਲੱਖ ਡਿਮਾਂਡ ਆ, 1.20 ਹਾਂ ਨਾ।
ਹਾਂਜੀ ਹਾਂਜੀ, ਇੱਕ ਵੀਹ ਦੀ ਹਾਂ ਨਾ। ਹਾਂਜੀ।
ਠੀਕ ਹੈ ਜੀ।